ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ ਹੈ।
ਜੀ, ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ ਆ।
ਨਹੀਂ,
2 ਮਹੀਨੇ ਸਾਡੇ ਘਰ ਪਾਣੀ ਨਹੀਂ ਆਇਆ ਤੇ ਇਹ ਪਟਾਈ ਕਰਕੇ ਅਸੀਂ ਸ਼ੈਮਰੋਕ ਸਕੂਲ ਦੇ ਜਿਹੜੀ ਰੋਡ ਜਾਂਦੀ ਆ, ਉੱਥੇ ਇੰਨਾ ਬੁਰਾ ਹਾਲ ਹੈ, ਤੁਸੀਂ ਪੈਦਲ ਨਹੀਂ ਜਾ
ਤੁਹਾਡੀ ਸੜਕ ਤੁਹਾਡੀ ਨਾ ਤੁਹਾਡੀਆਂ, ਇੱਕ ਮਿੰਟ, ਇੱਕ ਮਿੰਟ ਜੀ, ਤੁਹਾਡੀਆਂ ਸੜਕਾਂ ਪਾਸ ਹੋ ਗਈਆਂ ਨੇ, ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ। ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ, ਬੇਫਿਕਰ ਰਹੋ।
ਆ ਗਟਕਾ ਹੁਣ ਜਿਹੜੀ ਦਿਨ
ਇਹ ਗਟਕਾ ਨਹੀਂ, ਇਹ ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਨਹੀਂ ਹੈਗਾ ਕਿ ਆਪਾਂ, ਮਾਤਾ ਜੀ, ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤੇ ਆਪਾਂ ਸੜਕ ਬਣਾ ਰਹੇ ਹਾਂ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਤੁਸੀਂ ਲਿਓ ਸ਼ਹਿਰ ਪੂਰਾ ਜਿਹਦਾ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ, ਲੋਕ ਬੜੇ ਪਰੇਸ਼ਾਨ ਹੈ।
ਤੁਹਾਡੀ ਮੇਰੀ ਹੈ।
ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ ਆ, ਬਹੁਤ ਪਰੇਸ਼ਾਨ ਹੋ ਕੇ ਖੜੀ ਹੈ, ਹੈ ਨਾ? ਬਹੁਤ ਮੁਸ਼ਕਿਲ ਹੈ।
ਮੈਮ, ਇੰਨਾ ਇੰਨਾ ਪਾਣੀ ਸਾਡੀ ਵੈਨ ਦੇ ਅੰਦਰ ਪਾਣੀ ਆਉਂਦਾ, ਦੱਸੋ ਫਿਰ ਸਾਡੀ ਕੀ ਫਿਕਰ ਹੈ?
ਤੁਸੀਂ ਆਪਣੇ ਐਮਸੀ ਨਾਲ ਗੱਲ ਕਰਿਓ।
ਐਮਸੀ ਦਾ ਸਾਡਾ ਐਮਸੀ ਸੋਹਨ ਸਿੰਘ ਜੀ ਹੈ।
ਕੌਣ ਹੈ? ਗੱਲ ਹੋਈ ਉਹਨਾਂ ਨਾਲ ਤੁਹਾਡੀ?
ਕਦੇ ਆਉਂਦੇ ਹੀ ਨਹੀਂ ਉਹ, ਜਿੰਨੇ ਮਰਜ਼ੀ ਫੋਨ ਕਰ ਲਓ।
ਚਲੋ ਠੀਕ ਹੈ।
ਠੀਕ ਹੈ ਜੀ, ਕੋਈ ਸੁਣਵਾਈ ਹੈ ਨਹੀਂ।
ਕੋਈ ਨਹੀਂ।
ਕਰਕੇ ਆਇਆ ਗੱਟਕਾ।
ਪਤਾ ਕੀ ਹੈ, ਪਤਾ ਕੀ ਹੈ ਭੈਣ ਜੀ?
ਵਿੱਚ ਤਾਂ ਗਟਕਾ ਪੈ ਗਿਆ ਇੱਥੇ। ਤੁਸੀਂ ਸਾਰੇ ਇੱਕ ਡੇਢ ਦਿਨ ਇਸ ਤੋਂ ਵੀ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ ਜੇ, ਜਿਹੜਾ ਮੈਡਮ ਨੇ ਆਣਾ ਸੀ ਭਾਈ, ਤਾਂ ਹੈ ਤੇ ਤਾਂ ਪੈ ਗਿਆ।
ਇਹ ਦੱਸ ਸਕਦੇ ਆ।
ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ, ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਇਹ ਦੇਖੋ ਕਿੰਨਾ ਛੋਟਾ ਬੱਚਾ ਹੈ।
ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ ਹੈ।
ਜੀ, ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ ਆ।
ਨਹੀਂ,
2 ਮਹੀਨੇ ਸਾਡੇ ਘਰ ਪਾਣੀ ਨਹੀਂ ਆਇਆ ਤੇ ਇਹ ਪਟਾਈ ਕਰਕੇ ਅਸੀਂ ਸ਼ੈਮਰੋਕ ਸਕੂਲ ਦੇ ਜਿਹੜੀ ਰੋਡ ਜਾਂਦੀ ਆ, ਉੱਥੇ ਇੰਨਾ ਬੁਰਾ ਹਾਲ ਹੈ, ਤੁਸੀਂ ਪੈਦਲ ਨਹੀਂ ਜਾ
ਤੁਹਾਡੀ ਸੜਕ ਤੁਹਾਡੀ ਨਾ ਤੁਹਾਡੀਆਂ, ਇੱਕ ਮਿੰਟ, ਇੱਕ ਮਿੰਟ ਜੀ, ਤੁਹਾਡੀਆਂ ਸੜਕਾਂ ਪਾਸ ਹੋ ਗਈਆਂ ਨੇ, ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ। ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ, ਬੇਫਿਕਰ ਰਹੋ।
ਆ ਗਟਕਾ ਹੁਣ ਜਿਹੜੀ ਦਿਨ
ਇਹ ਗਟਕਾ ਨਹੀਂ, ਇਹ ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਨਹੀਂ ਹੈਗਾ ਕਿ ਆਪਾਂ, ਮਾਤਾ ਜੀ, ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤੇ ਆਪਾਂ ਸੜਕ ਬਣਾ ਰਹੇ ਹਾਂ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਤੁਸੀਂ ਲਿਓ ਸ਼ਹਿਰ ਪੂਰਾ ਜਿਹਦਾ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ, ਲੋਕ ਬੜੇ ਪਰੇਸ਼ਾਨ ਹੈ।
ਤੁਹਾਡੀ ਮੇਰੀ ਹੈ।
ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ ਆ, ਬਹੁਤ ਪਰੇਸ਼ਾਨ ਹੋ ਕੇ ਖੜੀ ਹੈ, ਹੈ ਨਾ? ਬਹੁਤ ਮੁਸ਼ਕਿਲ ਹੈ।
ਮੈਮ, ਇੰਨਾ ਇੰਨਾ ਪਾਣੀ ਸਾਡੀ ਵੈਨ ਦੇ ਅੰਦਰ ਪਾਣੀ ਆਉਂਦਾ, ਦੱਸੋ ਫਿਰ ਸਾਡੀ ਕੀ ਫਿਕਰ ਹੈ?
ਤੁਸੀਂ ਆਪਣੇ ਐਮਸੀ ਨਾਲ ਗੱਲ ਕਰਿਓ।
ਐਮਸੀ ਦਾ ਸਾਡਾ ਐਮਸੀ ਸੋਹਨ ਸਿੰਘ ਜੀ ਹੈ।
ਕੌਣ ਹੈ? ਗੱਲ ਹੋਈ ਉਹਨਾਂ ਨਾਲ ਤੁਹਾਡੀ?
ਕਦੇ ਆਉਂਦੇ ਹੀ ਨਹੀਂ ਉਹ, ਜਿੰਨੇ ਮਰਜ਼ੀ ਫੋਨ ਕਰ ਲਓ।
ਚਲੋ ਠੀਕ ਹੈ।
ਠੀਕ ਹੈ ਜੀ, ਕੋਈ ਸੁਣਵਾਈ ਹੈ ਨਹੀਂ।
ਕੋਈ ਨਹੀਂ।
ਕਰਕੇ ਆਇਆ ਗੱਟਕਾ।
ਪਤਾ ਕੀ ਹੈ, ਪਤਾ ਕੀ ਆ ਭੈਣ ਜੀ?
ਇੱਕ ਡੇਢ ਨੀਚੇ ਤਾਂ ਗਟਕਾ ਪੈ ਗਿਆ ਇੱਥੇ। ਤੁਸੀਂ ਸਾਰੇ ਇੱਕ ਡੇਢ ਦਿਨ ਇਸ ਤੋਂ ਵੀ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ ਜੇ, ਜਿਹੜਾ ਮੈਡਮ ਨੇ ਆਣਾ ਸੀ ਭਾਈ, ਤਾਂ ਤੇ ਤਾਂ ਪੈ ਗਿਆ।
ਤਾਂ ਇਹ ਦੱਸ ਸਕਦੇ ਆ।
ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ, ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ, ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਦੇਖੋ ਕਿੰਨਾ ਛੋਟਾ ਬੱਚਾ ਹੈ।